ਕਲਕੱਤਾ ਦੀ ਟ੍ਰੇਨੀ ਡਾਕਟਰ ਦੇ ਨਾਲ ਜੋ ਕੁਕਰਮ ਕੀਤਾ ਗਿਆ, ਉਸ ਦੇ ਇਨਸਾਫ ਦੇ ਲਈ ਜਿੱਥੇ ਸੜਕਾਂ ਤੇ ਸਾਰੇ ਦੇਸ਼ ਦੇ ਲੋਕ, ਖਾਸ ਕਰਕੇ ਵਿਦਿਆਰਥੀ ਉਤਰੇ ਨੇ, ਉੱਥੇ ਹੀ ਪੰਜਾਬੀ ਕਲਾਕਾਰਾਂ ਤੇ ਅਦਾਕਾਰਾਂ ਦਾ ਪ੍ਰਤੀਕਿਰਿਆ ਵੀ ਵੱਖ-ਵੱਖ ਸਾਂਝੀ ਆਈ ਹੈ। ਹਾਲਾਂਕਿ ਅਜਿਹੇ ਸੰਜੀਦਾ ਮਸਲਿਆਂ ਦੇ ਉੱਤੇ ਬਹੁਤੀ ਵਾਰੀ ਕਈ ਕਲਾਕਾਰ ਵੀ ਭੈ ਦੇ ਮਾਹੌਲ 'ਚ ਹੁੰਦੇ ਨੇ ਤੇ ਬਹੁਤਾ ਕੁਝ ਬੋਲਦੇ ਨਹੀਂ। ਉਹਨਾਂ ਨੂੰ ਕਿਸੇ ਵੀ ਗੱਲ ਦਾ ਡਰ ਹੋ ਸਕਦਾ ਜਾਂ ਕਈ ਆਪਣੇ ਕਰੀਅਰ ਨੂੰ ਅਜਿਹੇ ਮਸਲਿਆਂ ਦੇ ਵਿੱਚ ਦਾਅ ਤੇ ਨਹੀਂ ਲਾਉਣਾ ਚਾਹੁੰਦੇ, ਪਰ ਫਿਰ ਵੀ ਕਈ ਕਲਾਕਾਰ ਅਜਿਹੇ ਸੰਜੀਦਾ ਮਸਲਿਆਂ ਦੇ ਉੱਤੇ ਹਿੰਮਤ ਕਰਦੇ ਨੇ ਬੋਲਣ ਦੀ। ਤੇ ਪੰਜਾਬੀ ਕਲਾਕਾਰ ਤੇ ਅਦਾਕਾਰ, ਚਾਹੇ ਉਹਨਾਂ ਦਾ ਨਿੱਜੀ ਜੀਵਨ ਕਿਸ ਤਰ੍ਹਾਂ ਦਾ ਵੀ ਹੋਵੇ, ਪਰ ਅਜਿਹੇ ਸੰਜੀਦਾ ਤੇ ਚੱਲ ਰਹੀ ਦੇਸ਼ ਦੇ ਵਿੱਚ ਅਜਿਹੇ ਮਸਲੇ ਦੇ ਉੱਤੇ ਬਹਿਸ ਦੇ ਉੱਤੇ ਉਹਨਾਂ ਨੇ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਵੀ ਸਾਂਝੀਆਂ ਕੀਤੀਆਂ ਨੇ ਔਰ ਡਾਕਟਰ ਦੇ ਇਨਸਾਫ ਦੇ ਲਈ ਵੀ ਆਪਣੀਆਂ ਗੱਲਾਂ ਲਿਖੀਆਂ ਨੇ। ਆਪਣੇ ਆਪਣੇ ਢੰਗ ਦੇ ਨਾਲ ਸਾਰਿਆਂ ਨੇ ਡਾਕਟਰ ਨੂੰ ਸ਼ਰਧਾਂਜਲੀ ਵੀ ਭੇਟ ਕੀਤੀ ਹੈ। ਜੇਕਰ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਏਪੀ ਢਿੱਲੋਂ ਕਲਾਕਾਰ ਦੀ, ਤਾਂ ਉਸਨੇ ਇੱਕ ਗਾਣਾ ਵੀ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਾਂਝਾ ਕੀਤਾ, ਜਿਸ ਦੇ ਅਜਿਹੇ ਬੋਲ ਨੇ, ਜਿਸ ਨੇ ਵਿੱਚ ਉਸਨੇ ਲਿਖਿਆ ਕਿ ਇੱਕ ਇਕੱਤੀ ਸਾਲਾ ਟ੍ਰੇਨੀ ਡਾਕਟਰ ਨਾਲ ਜਿਹੜਾ ਕੁਕਰਮ ਹੋਇਆ, ਉਸ ਨੂੰ ਡੈਡੀਕੇਟ ਕਰਦਿਆਂ ਉਸਨੇ ਲਿਖਿਆ ਕਿ ਉਸਨੇ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਤੇ ਰੂਹਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ, ਪਰ ਰੱਬਾ ਉਸ ਦਾ ਅਜਿਹਾ ਦੁਖਦਾਈ ਅੰਤ ਕਿਵੇਂ ਹੋ ਗਿਆ? ਉਹ ਅਜਿਹੀ ਜਗ੍ਹਾ ਸੀ ਜਿੱਥੇ ਹਰ ਕੋਈ ਉਸ ਨੂੰ ਜਾਣਦਾ ਸੀ, ਪਰ ਉਹ ਉੱਥੇ ਵੀ ਸੁਰੱਖਿਅਤ ਨਹੀਂ ਸੀ। ਅਸੀਂ ਤੁਹਾਨੂੰ ਪੁੱਛਦੇ ਹਾਂ ਕਿ ਇਸ ਸੰਸਾਰ ਵਿੱਚ ਇੱਕ ਧੀ ਦੇ ਰੂਪ ਵਿੱਚ ਜਨਮ ਲੈਣਾ ਸਰਾਪ ਹੈ? ਔਰਤਾਂ ਨੇ ਦੁਨੀਆ ਬਦਲ ਦਿੱਤੀ ਹੈ, ਪਰ ਸਮਾਜ ਬਦਲਣ ਲਈ ਤਿਆਰ ਨਹੀਂ। ਭਾਵੇਂ ਮੀਲਾਂ ਮੀਲ ਅੱਗੇ ਵੱਧ ਗਿਆ, ਪਰ ਸਮਾਜ ਆਪਣੀ ਥਾਂ ਤੋਂ ਇੱਕ ਵੀ ਰੂਹ ਨੂੰ ਵੀ ਨਹੀਂ ਹਿੱਲਿਆ। ਜੋ ਬਾਰਾਂ ਸਾਲ ਪਹਿਲਾਂ ਵਾਲਾ ਸੀ, ਅੱਜ ਵੀ ਉਹੀ ਹੋ ਰਿਹਾ, ਤੇ ਔਰਤਾਂ ਨੂੰ ਸ਼ਾਂਤੀ ਨਾਲ ਰਹਿਣ ਲਈ ਮਾਰਚ ਕਿਉਂ ਕਰਨਾ ਪੈਂਦਾ? ਏਪੀ ਢਿੱਲੋਂ ਦੇ ਸ਼ਬਦ ਸਨ। ਇਸ ਤੋਂ ਇਲਾਵਾ ਜਿਹੜੇ ਪੰਜਾਬੀ ਦੇ ਹੋਰ ਮਸ਼ਹੂਰ ਅਦਾਕਾਰ ਨੇ, ਉਹਨਾਂ ਨੇ ਵੀ ਆਪਣੀ ਗੱਲ ਲਿਖੀ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਇਸ ਦੇਸ਼ ਵਿੱਚ ਕਦੇ ਇਨਸਾਫ ਨਹੀਂ ਮਿਲੇਗਾ। ਇਹ ਸ਼ਬਦ ਨੇ ਪੰਜਾਬੀ ਅਦਾਕਾਰ ਰੱਬੀ ਕੰਦੋਲਾ ਦੇ, ਜਿਸ ਦੇ ਵਿੱਚ ਡਾਕਟਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹੋਇਆਂ, ਮਨ ਦੇ ਭਾਵ ਲਿਖਦਿਆਂ ਹੋਇਆਂ, ਰੋਸ ਦੇ ਵਿੱਚ, ਗੁੱਸੇ ਦੇ ਵਿੱਚ ਰੱਬੀ ਕੰਦੋਲਾ ਨੇ ਸ਼ਬਦ ਲਿਖੇ ਨੇ ਕਿ ਇਸ ਦੇਸ਼ ਦੇ ਵਿੱਚ ਕਦੇ ਵੀ ਇਨਸਾਫ ਨਹੀਂ ਮਿਲਣਾ ਮੇਰੀਏ ਭੈਣੇ। ਇਹ ਗੱਲ ਲਿਖੀ ਗਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਗਾਇਕ ਸ਼੍ਰੀ ਬਰਾੜ ਦੀ, ਤਾਂ ਉਸਨੇ ਆਪਣਾ ਇੱਕ ਗੀਤ ਸਾਂਝਾ ਸਟੋਰੀ ਦੇ ਵਿੱਚ ਸਾਂਝਾ ਕਰਦਿਆਂ ਹੋਇਆਂ ਧੀ ਗੀਤ ਕਿ ਕੋਈ ਖੜੇ ਨਾ ਖੜੇ ਨਾ ਨਾਲ ਤੇਰੇ, ਬਾਪ ਤੇਰਾ ਖੜਾ ਮਿਲੂਗਾ, ਉਸ ਦੇ ਲਈ ਨਾਲ ਉਹਨਾਂ ਨੇ ਲਿਖਿਆ ਵੀ ਵਾਂਟ ਜਸਟਿਸ। ਤਾਂ ਉਸ ਡਾਕਟਰ ਦੀ ਤਸਵੀਰ ਵੀ ਨਾਲ ਸਾਂਝੀ ਕੀਤੀ ਗਈ ਹੈ ਤੇ ਇਸ ਤਰ੍ਹਾਂ ਵੱਖ-ਵੱਖ ਅਦਾਕਾਰਾਂ ਤੇ ਕਲਾਕਾਰਾਂ ਨੇ ਆਪਣੇ ਮਨ ਦੇ ਭਾਵ ਸਾਂਝੇ ਕੀਤੇ ਨੇ। ਤੇ ਫਿਰ ਗੱਲ ਕਰਦੇ ਹਾਂ ਪੰਜਾਬੀ ਕਲਾਕਾਰ ਕਰਨ ਔਜਲਾ ਦੀ। ਕਰਨ ਔਜਲਾ ਨੇ ਵੀ ਤਸਵੀਰ ਸਾਂਝੀ ਕਰਦੇ ਹੋਏ ਸਟੋਰੀ ਦੇ ਵਿੱਚ ਲਿਖਿਆ ਕਿ ਨੋ ਮਰਸੀ ਟੂ ਰੇਪਿਸਟ, ਕਿ ਕਿਸੇ ਤਰ੍ਹਾਂ ਦਾ ਬਲਾਤਕਾਰੀ ਦੇ ਉੱਤੇ ਰਹਿਮ ਨਹੀਂ। ਟੁੱਟੀ ਗਰਦਨ, ਕਈ ਸੱਟਾਂ ਦੇ ਨਿਸ਼ਾਨ, ਆਰਜੀ ਕਰ ਮੈਡੀਕਲ ਕਾਲਜ ਦੇ ਡਾਕਟਰ ਦੀ ਬੇਰਹਿਮੀ ਨਾਲੇ ਬਲਾਤਕਾਰ ਤੇ ਕਤਲ ਮਾਮਲੇ ਦੇ ਵਿੱਚ ਜਿਹੜੀਆਂ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ, ਨਾਲ ਉਹ ਲਿਖਿਆ ਤੇ ਨਾਲ ਹੀ ਉਹਨਾਂ ਨੇ ਲਿਖ ਦਿੱਤਾ ਕਿ ਕਿਸੇ ਤਰ੍ਹਾਂ ਦੀ ਹਮਦਰਦੀ ਉਸ ਬਲਾਤਕਾਰੀ ਦੇ ਨਾਲ ਨਹੀਂ ਹੋਣੀ ਚਾਹੀਦੀ, ਕਿਸੇ ਤਰ੍ਹਾਂ ਦਾ ਰਹਿਮ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਪੰਜਾਬੀ ਕਲਾਕਾਰਾਂ ਦੇ ਵਿੱਚੋਂ ਬਹੁਤੀ ਵਾਰੀ ਕਿਸੇ ਨਾ ਕਿਸੇ ਸਮਾਜਿਕ ਮੁੱਦੇ ਤੇ ਬੋਲਣ ਵਾਲੀ ਪੰਜਾਬੀ ਗਾਇਕ ਹੈ ਜਿਹੜੀ ਜੈਨੀ ਜੋਹਲ, ਉਸਨੇ ਵੀ ਆਪਣੇ ਵਿਚਾਰ ਇੰਸਟਾਗ੍ਰਾਮ ਦੇ ਉੱਤੇ ਸਾਂਝੇ ਕੀਤੇ ਨੇ ਔਰ ਗੁੱਸੇ ਦੇ ਵਿੱਚ ਲਿਖਿਆ ਹੈ ਕਿ ਕੋਈ ਵੀ ਲੋਕਤੰਤਰ ਤਦ ਤੱਕ ਲੋਕਤੰਤਰ ਨਹੀਂ ਹੈ ਜਦ ਤੱਕ ਉਸ ਦੀ ਅੱਧੀ ਆਬਾਦੀ ਯਾਨੀ ਕਿ ਮਹਿਲਾਵਾਂ ਭੈ ਵਿੱਚ ਰਹਿੰਦੀਆਂ ਨੇ। ਇਸ ਤੋਂ ਇਲਾਵਾ ਅਦਾਕਾਰ ਨੇ ਆਪਣੇ ਗੀਤ ਰਾਹੀਂ ਵੀ ਕਿਹਾ ਕਿ ਬਲਾਤਕਾਰੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੇਕਰ ਇਸ ਤੋਂ ਇਲਾਵਾ ਗੱਲ ਕਰੀਏ ਅਸੀਂ ਮੈਂਡੀ ਤੱਖਰ ਪੰਜਾਬੀ ਅਦਾਕਾਰ ਦੀ, ਤਾਂ ਉਸਨੇ ਵੀ ਲਿਖਿਆ ਕਿ ਸਟੋਰੀ ਸਾਂਝੀ ਕੀਤੀ ਤੇ ਲਿਖਿਆ ਕਿ ਸਾਨੂੰ ਆਪਣੇ ਮੁੰਡਿਆਂ ਨੂੰ ਸਿਖਾਉਣਾ ਚਾਹੀਦਾ ਤਾਂ ਕਿ ਉਹ ਔਰਤਾਂ ਦੀ ਇੱਜ਼ਤ ਕਰ ਸਕਣ, ਤੇ ਨਾਲ ਹੀ ਡਾਕਟਰ ਦੇ ਲਈ ਹਮਦਰਦੀ ਭਰੇ ਸ਼ਬਦਾਂ ਦਾ ਵੇਰਵਾ ਸਾਂਝਾ ਕੀਤਾ। ਤੇ ਸਾਰਾ ਗੁਰਪਾਲ, ਜਿਹੜੀ ਕਿ ਪੰਜਾਬੀ ਅਦਾਕਾਰ ਹੈ, ਗੀਤਾਂ ਦੇ ਵਿੱਚ ਕਈ ਥਾਂ ਤੇ ਉਸਨੇ ਮਾਡਲਿੰਗ ਕੀਤੀ ਹੈ, ਉਸਨੇ ਵੀ ਲਿਖਿਆ ਕਿ ਕੁੜੀਆਂ ਭਾਰਤ ਵਿੱਚ ਸੁਰੱਖਿਅਤ ਨਹੀਂ ਹਨ, ਤੇ ਨਾਲ ਹੀ ਇੱਕ ਸਕੈਚ ਹੈ ਜਿਹੜਾ ਉਹ ਸਾਂਝਾ ਕੀਤਾ, ਜਿਹੜਾ ਕਿ ਡਾਕਟਰ ਦੇ ਉੱਤੇ ਜਿਸ ਤਰ੍ਹਾਂ ਦਾ ਕੁਕਰਮ ਹੋਇਆ ਉਸ ਨੂੰ ਬਿਆਨ ਕਰ ਰਿਹਾ ਹੈ। ਸੁਨੰਦਾ ਸ਼ਰਮਾ ਪੰਜਾਬੀ ਗਾਇਕ ਨੇ ਵੀ ਲਿਖਿਆ ਹੈ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਕਿ ਆਪਣੇ ਘਰ ਤੋਂ ਨਿਕਲਣਾ ਅਤੇ ਸੁਰੱਖਿਅਤ ਵਾਪਸ ਆਉਣਾ ਇੱਕ ਅਜਿਹਾ ਆਸ਼ੀਰਵਾਦ ਹੈ ਜਿਸ ਨੂੰ ਘੱਟ ਮਾਪਿਆ ਜਾ ਸਕਦਾ ਹੈ। ਕੁੱਲ ਮਿਲਾ ਕੇ ਪੰਜਾਬੀ ਅਦਾਕਾਰ ਤੇ ਕਲਾਕਾਰ ਕਈ ਹੋਰ ਵੀ ਹੋਣਗੇ ਜਿਨ੍ਹਾਂ ਨੇ ਆਪਣੀ ਆਪਣੀ ਹਾਜ਼ਰੀ ਲਵਾਈ ਹੈ, ਪਰ ਕੁਝ ਕਲਾਕਾਰਾਂ ਤੇ ਅਦਾਕਾਰਾਂ ਦੇ ਇਹ ਜਿਹੜੇ ਬਿਆਨ ਨੇ ਜਾਂ ਆਪਣੀ ਆਪਣੀ ਉਹਨਾਂ ਦੀ ਹਾਜ਼ਰੀ ਹੈ ਉਸ ਡਾਕਟਰ ਦੀ ਹਮਦਰਦੀ ਦੇ ਹੱਕ ਵਿੱਚ, ਉਸ ਦੇ ਇਨਸਾਫ ਦੇ ਹੱਕ ਵਿੱਚ ਲਿਖਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਨਿਡਰਤਾ ਵਾਲਾ ਕੰਮ ਹੈ। ਖਾਸ ਕਰਕੇ ਕਿਸੇ ਵੀ ਖਿੱਤੇ ਨਾਲ ਜੁੜੀਆਂ ਕੁੜੀਆਂ ਨੇ, ਉਹ ਕੰਮ ਕਰਦੀਆਂ ਨੇ, ਤਾਂ ਉਹ ਆਪਣੀ ਗੱਲ ਕਈ ਵਾਰੀ ਕਹਿਣ ਤੋਂ ਡਰ ਜਾਂਦੀਆਂ ਨੇ ਕਿ ਅੰਦਰ ਇਸ ਦਿੱਤੇ ਹੋਏ ਬਿਆਨ ਦੇ ਅਰਥ ਕੀ ਕੱਢੇ ਜਾਣਗੇ। ਪਰ ਅਜਿਹੇ ਸੰਜੀਦਾ ਮਾਹੌਲ ਦੇ ਵਿੱਚ ਜਿੱਥੇ ਸਾਰੇ ਲੋਕ ਉਸ ਡਾਕਟਰ ਦੇ ਇਨਸਾਫ ਦੇ ਲਈ ਦੁਹਾਈ ਪਾ ਰਹੇ ਨੇ, ਉੱਥੇ ਹੀ ਕੁਝ ਪੰਜਾਬੀ ਕਲਾਕਾਰਾਂ ਤੇ ਅਦਾਕਾਰਾਂ ਨੇ ਵੀ ਆਪਣੀ ਹਾਜ਼ਰੀ ਲਵਾਈ ਹੈ। ਹਾਲਾਂਕਿ ਬਹੁਤ ਸਾਰੇ ਅਜਿਹੇ ਕਲਾਕਾਰ ਹੁੰਦੇ ਨੇ ਜਿਹੜੇ ਕਿ ਅਜਿਹੇ ਮੁੱਦਿਆਂ ਦੇ ਉੱਤੇ ਚੁੱਪ ਰਹਿ ਜਾਂਦੇ ਨੇ ਜਾਂ ਸੜਕਾਂ ਦੇ ਉੱਤੇ ਪ੍ਰੋਟੈਸਟ ਵੀ ਕਰਨਾ ਪਵੇ, ਇੱਥੋਂ ਤੱਕ ਕਿ ਬਹੁਤ ਸਾਰੇ ਕਲਾਕਾਰਾਂ ਨਾਲ, ਅਦਾਕਾਰਾਂ ਦੇ ਨਾਲ ਸਾਡੇ ਦੇਸ਼ ਦੇ ਅੰਦਰ ਵਧੀਕੀਆਂ ਹੋਈਆਂ ਨੇ, ਕਤਲ ਤੱਕ ਹੋਏ ਨੇ, ਉਦੋਂ ਵੀ ਟਾਵਾਂ ਟਾਵਾਂ ਕਲਾਕਾਰ ਜਾਂ ਅਦਾਕਾਰ ਹੀ ਸਾਹਮਣੇ ਆਉਂਦਾ ਹੈ। ਤੇ ਇਹ ਤਾਂ ਇੱਕ ਡਾਕਟਰ ਦਾ ਮਸਲਾ ਹੈ। ਔਰ ਇਸੇ ਤਰ੍ਹਾਂ ਜਿਵੇਂ ਏਪੀ ਢਿੱਲੋਂ ਨੇ ਆਪਣੇ ਸ਼ਬਦ ਸਾਂਝੇ ਕੀਤੇ ਸੀ ਕਿ ਜਿਹੜੀ ਡਾਕਟਰ ਨੇ ਕਈ ਜ਼ਿੰਦਗੀਆਂ ਬਚਾਈਆਂ ਹੋਣਗੀਆਂ ਤੇ ਉਸ ਦੀ ਜ਼ਿੰਦਗੀ ਉੱਥੇ ਹੀ ਸੁਰੱਖਿਅਤ ਕਿਉਂ ਨਹੀਂ ਹੈ ਜਿੱਥੇ ਉਸ ਨੂੰ ਸਾਰੇ ਜਾਣਦੇ ਨੇ, ਯਾਨੀ ਕਿ ਮੈਡੀਕਲ ਕਾਲਜ ਤੇ ਹਸਪਤਾਲ ਦੇ ਅੰਦਰ। ਤਾਂ ਇਹ ਸਾਰੇ ਭਾਵ ਉਹਨਾਂ ਨੇ ਸਾਂਝੇ ਕੀਤੇ ਨੇ। ਤੇ ਤੁਹਾਡੀ ਪ੍ਰਤੀਕਿਰਿਆ ਕੀ ਹੈ ਔਰ ਤੁਹਾਨੂੰ ਕੀ ਲੱਗਦਾ ਹੈ ਕਿ ਟ੍ਰੇਨੀ ਡਾਕਟਰ ਦੇ ਨਾਲ ਜੋ ਐਡਾ ਵੱਡਾ ਕੁਕਰਮ ਹੋਇਆ, ਕਿ ਉਹ ਸਿਰਫ ਤੇ ਸਿਰਫ ਮੁੱਦਾ ਥੋੜੇ ਦਿਨਾਂ ਦਾ ਬਣ ਕੇ ਰਹਿ ਜਾਵੇਗਾ, ਰਾਜਨੀਤੀ ਦੀ ਭੇਟ ਚੜ ਜਾਵੇਗਾ, ਜਾਂ ਫਿਰ ਉਸ ਮਾਮਲੇ ਦੇ ਵਿੱਚ ਕੁਝ ਚੰਗੇ ਨਤੀਜੇ ਨਿਕਲਣ ਦੀ ਆਸ ਕੀਤੀ ਜਾ ਸਕਦੀ ਹੈ? ਤੁਸੀਂ ਵੀ ਆਪਣੇ ਮਨ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।